ਦੁਨੀਆ ਭਰ ਵਿੱਚ ਵਸਦੇ ਪੰਜਾਬੀ ਕੌਮ ਅਤੇ ਸਿੱਖ ਕੌਮ ਨੂੰ ਮੇਰੇ ਵੱਲੋਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਦਾ ਦਿਨ ਹੈ। ਹਰੇਕ ਐਤਵਾਰ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਨਾ ਕੋਈ ਜਾਣਕਾਰੀ ਦਿੱਤੀ ਜਾਇਆ ਕਰੇਗੀ, ਜਦ ਤੱਕ ਗੁਰੂ ਸਾਹਿਬ ਇਹ ਸੇਵਾ ਲੈਂਦੇ ਰਹਿਣਗੇ ਉਦੋਂ ਤੱਕ। ਅੱਜ ਐਤਵਾਰ ਵਾਲੇ ਦਿਨ ਇਹ ਪਹਿਲਾ ਐਪੀਸੋਡ ਆ ਜੋ ਇਤਿਹਾਸ ਨਾਲ ਸੰਬੰਧਿਤ ਹੈ। ਇਹ ਇਤਿਹਾਸ ਅਸੀਂ ਮਿਸਲਾਂ ਤੋਂ ਸ਼ੁਰੂ ਕਰਾਂਗੇ। ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਪੰਥ ਅਤੇ ਗ੍ਰੰਥ ਨੂੰ ਗੁਰਗੱਦੀ ਬਖਸ਼ਿਸ਼ ਕਰਕੇ ਪੰਥ ਦੀ ਵਾਹਿਦ ਵਾਗਡੋਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੇ ਕੇ ਸਤਾਰਾਂ ਸੌ ਅੱਠ ਵਿੱਚ ਸੱਚਖੰਡ ਪਿਆਨਾ ਕਰ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੂਰੀ ਸ਼ਿੱਦਤ ਅਤੇ ਪੂਰੇ ਦਿਲੋਂ ਤਨੋਂ ਮਨੋਂ ਪੰਥ ਦੀ ਸੇਵਾ ਕੀਤੀ। ਸਤਾਰਾਂ ਸੌ ਅੱਠ ਵਿੱਚ ਰਾਜ ਖੜਾ ਕੀਤਾ ਤੇ ਉਹੀ ਰਾਜ ਸਤਾਰਾਂ ਸੌ ਸੋਲਾਂ ਨੂੰ ਸਮਾਪਤ ਹੋ ਗਿਆ। ਇਸ ਦੇ ਸਮਾਪਤ ਹੋਣ ਦੀ ਖਾਸ ਵਜ੍ਹਾ ਸਿੱਖਾਂ ਦੀ ਆਪਸ ਵਿੱਚ ਪਾਟੋ ਧਾੜ ਵੀ ਸੀ। ਪਾਟੋ ਧਾੜ ਦੀ ਵਜ੍ਹਾ ਜੋ ਮੈਨੂੰ ਮਹਿਸੂਸ ਹੁੰਦਾ, ਜਿਵੇਂ ਅੱਜ ਗਲਤ ਖਬਰਾਂ ਫੈਲਾਈਆਂ ਜਾਂਦੀਆਂ ਹਨ ਤੇ ਸਿੱਖਾਂ ਨੂੰ, ਖਾਲਿਸਤਾਨੀਆਂ ਨੂੰ ਭੰਡਿਆ ਜਾਂਦਾ ਹੈ, ਵਿਪਰਾਂ ਵੱਲੋਂ ਉਸ ਵੇਲੇ ਵੀ ਬਾਬਾ ਬੰਦਾ ਸਿੰਘ ਬਹਾਦਰ ਖਿਲਾਫ ਮੁਗਲਾਂ ਨਾਲ ਰਲ ਕੇ ਇਸ ਬਿਰਤਾਂਤ ਨੂੰ ਆਰੰਭਿਆ ਸੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਬੇਲੋੜੇ ਇਲਜ਼ਾਮ ਲਾਏ, ਜਿਨ੍ਹਾਂ ਦੀ ਖੋਜ ਕਰਨ ਤੋਂ ਬਗੈਰ ਜਾਂ ਇੰਝ ਕਹਿ ਲਈਏ ਕਿ ਉਹਨਾਂ ਸਾਜ਼ਿਸ਼ਾਂ ਦਾ ਖੁਰਾ ਖੋਜ ਨੱਪਣ ਤੋਂ ਬਗੈਰ ਉਸ ਵੇਲੇ ਦੇ ਚੰਗੇ ਭਲੇ ਸਿੱਖਾਂ ਨੇ, ਸਿੱਖ ਜਰਨੈਲਾਂ ਨੇ ਇਸ ਸਾਜ਼ਿਸ਼ ਤੋਂ ਧੋਖਾ ਖਾ ਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਛੱਡਿਆ, ਜਿਸ ਦਾ ਨਤੀਜਾ ਅੱਧੀ ਸਦੀ ਫਿਰ ਸਿੱਖਾਂ ਦੀ ਬੇਹੁਰਮਤੀ ਹੋਈ, ਖੋਪਰੀਆਂ ਲੱਥੀਆਂ, ਚਰਖੜੀਆਂ ਤੇ ਚੜ੍ਹੇ, ਬੱਚਿਆਂ ਦੇ ਟੋਟੇ ਗਲਾਂ 'ਚ ਪਏ, ਚੱਕੀਆਂ ਜੇਲ੍ਹਾਂ 'ਚ ਪੀਹਣੀਆਂ ਪਈਆਂ, ਹਰ ਤਰ੍ਹਾਂ ਦੀ ਜਲਾਲਤ ਅਤੇ ਬੇਤਹਾਸ਼ਾ ਜ਼ੁਲਮ ਸਹਾਰਨਾ ਪਿਆ, ਬੰਦ-ਬੰਦ ਕਟਵਾਉਣੇ ਪਏ, ਦਰਬਾਰ ਸਾਹਿਬ ਦੇ ਉੱਤੇ ਹਮਲੇ ਹੋਏ। ਇਹਨਾਂ ਸਾਰੀਆਂ ਘਟਨਾਵਾਂ ਦੀ ਜਿਹੜੀ ਮੁੱਖ ਜੜ੍ਹ ਹੈ ਉਹ ਮੈਨੂੰ ਇੰਜ ਲੱਗਦਾ ਹੈ ਕਿ ਕਹਿੰਦੇ ਹਨ, ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਭਾਵ ਕਿ ਮਨੁੱਖ ਇੱਕ ਛੋਟੀ ਜਿਹੀ ਇੱਕ ਅੱਖ ਝਮਕਣ ਜਿੰਨੇ ਸਮੇਂ 'ਚ ਗਲਤੀ ਕਰਦਾ ਤੇ ਉਸ ਗਲਤੀ ਦਾ ਜਿਹੜਾ ਖਮਿਆਜਾ ਉਹ ਕਈ ਸਦੀਆਂ ਤੱਕ ਭੁਗਤਣਾ ਪੈਂਦਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੇ ਉਸ ਵੇਲੇ ਦੇ ਲੜਾਕੂ ਜੁਝਾਰੂ ਸਿੰਘ ਸਾਥ ਦਿੰਦੇ ਰਹਿੰਦੇ ਤਾਂ ਉਹਨਾਂ ਦਾ ਰਾਜ ਜਿਹੜਾ ਸਤਾਰਾਂ ਸੌ ਸੋਲਾਂ ਵਿੱਚ ਖਤਮ ਹੋ ਗਿਆ ਸੀ ਉਹ ਖਤਮ ਨਹੀਂ ਸੀ ਹੋਣਾ, ਇਸ ਨੇ ਹੋਰ ਫੈਲ ਜਾਣਾ ਸੀ ਅਤੇ ਸਿੱਖਾਂ ਨੂੰ ਜੰਗਲਾਂ ਵਿੱਚ ਨਹੀਂ ਜਾਣਾ ਪੈਣਾ ਸੀ, ਜ਼ੁਲਮ ਅਤੇ ਤਸ਼ੱਦਦ ਦਾ ਦੌਰ ਨਹੀਂ ਸੀ ਚੱਲਣਾ। ਇਹ ਸਿਲਸਿਲਾ ਉੱਨੀ ਸੌ ਸੰਤਾਲੀ ਤੱਕ ਇਹੀ ਕੁਛ ਹੀ ਚੱਲਦਾ ਰਿਹਾ ਹੈ। ਵਿਪਰ ਹਰ ਵੇਲੇ ਸਾਡੇ ਪੈਰਾਂ ਹੇਠੋਂ ਕਾਰਪੇਟ ਖਿੱਚਣ ਲਈ, ਜ਼ਮੀਨ ਖਿੱਚਣ ਲਈ ਕੋਈ ਨਾ ਕੋਈ ਸਾਜ਼ਿਸ਼ ਰਚਦਾ ਹੈ। ਬੇਸ਼ੱਕ ਅੱਜ ਵੀ ਅਸੀਂ ਖਾਲਿਸਤਾਨ ਪ੍ਰਾਪਤੀ ਲਈ ਕੌਮ ਸੰਘਰਸ਼ ਕਰਦੀ ਹੈ, ਗੱਲ ਕਰਦੇ ਹਾਂ, ਪਰ ਸੱਚ ਕਰਕੇ ਜਾਣਿਓ ਮੇਰੇ ਮਨ ਵਿੱਚ ਇੱਕ ਹਮੇਸ਼ਾ ਚਿੰਤਾ ਰਹਿੰਦੀ ਹੈ ਕਿ ਖਾਲਿਸਤਾਨ ਬਣਨ ਤੋਂ ਬਾਅਦ ਸਿੱਖ ਜਿਹੜੇ ਨੇ ਉਹ ਬੀਤੇ ਇਤਿਹਾਸ ਦੀਆਂ ਗਲਤੀਆਂ ਤੋਂ ਸਿੱਖਣਗੇ। ਜੇ ਉਹਨਾਂ ਗਲਤੀਆਂ ਤੋਂ ਨਾ ਸਿੱਖਿਆ, ਉਸ ਦੀ ਪੱਕੀ ਪੈਰਵਾਈ ਨਾ ਕੀਤੀ, ਫਿਰ ਰਾਜ ਮਿਲ ਕੇ ਫਿਰ ਖਤਮ ਹੋ ਸਕਦਾ ਹੈ। ਰਾਜ ਨੂੰ ਬਾਅਦ ਵਿੱਚ ਸੰਭਾਲਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਸਿੱਖ ਰਾਜ ਨੂੰ ਸੁਰੱਖਿਅਤ ਰੱਖਣ ਲਈ ਵਿਪਰ ਉੱਤੇ ਕਰੜੀ ਨਜ਼ਰ ਰੱਖਣੀ ਪਏਗੀ।
ਇੰਜ ਕਹਿਣਾ ਪਏਗਾ ਕਿ ਇਹਦੇ ਉੱਤੇ ਇੱਕ ਬਕਾਇਦਾ ਸੈਟਲਾਈਟ ਲਾ ਕੇ ਰੱਖਣੀ ਪਏਗੀ ਵੀ ਇਹ ਕਰ ਕੀ ਰਿਹਾ, ਇਹ ਕਿੱਧਰ ਨੂੰ ਜਾ ਰਿਹਾ, ਇਹ ਖਾਂਦਾ ਕੀ ਹੈ, ਇਹ ਪੀਂਦਾ ਕੀ ਹੈ, ਇਹ ਮਿਲਿਆ ਕਿਸ ਨੂੰ ਆ, ਇਸ ਨੇ ਕੀ ਗੱਲ ਕੀਤੀ, ਕਿਉਂ ਕੀਤੀ। ਇਹ ਸਾਰਾ ਕੁਝ ਸਾਡੀ ਨਿਗਾਹ ਦੇ ਵਿੱਚ ਰਹਿਣਾ ਜ਼ਰੂਰੀ ਹੋਵੇਗਾ। ਜਿੱਥੇ ਸਾਡੀ ਕੌਮ ਦੇ ਵਿੱਚ ਗੁਣਾਂ ਦੀ ਕੋਈ ਘਾਟ ਨਹੀਂ, ਉੱਥੇ ਇਹ ਇੱਕ ਵੱਡਾ ਔਗਣ ਵੀ ਹੈ ਕਿ ਅਸੀਂ ਹਰ ਗੱਲ ਨੂੰ ਭਾਣਾ ਸਮਝ ਕੇ ਅੱਖੋਂ ਪਰੋਖਾ ਕਰਨ ਦਾ ਸੌਖਾ ਜਿਹਾ ਰਾਹ ਲੱਭ ਲੈਂਦੇ ਹਾਂ, ਜਾਂ ਇੰਜ ਕਹਿ ਲਓ ਜਾਨ ਛਡਾਉਣ ਲਈ, ਆਪ ਸੱਚੇ ਰਹਿਣ ਲਈ ਇਹ ਅਕਸਰ ਕਹਿ ਛੱਡਦੇ ਹਾਂ ਇਹ ਹੁਕਮ ਹੀ ਸੀ। ਕੀ ਸਿੱਖਾਂ ਨੂੰ ਇਹ ਹੁਕਮ ਹੋ ਗਿਆ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਛੱਡ ਦਿਓ? ਕੀ ਸਿੱਖਾਂ ਨੂੰ ਇਹ ਹੁਕਮ ਹੋਇਆ ਸੀ ਕਿ ਉੱਨੀ ਸੌ ਸੰਤਾਲੀ ਵਿੱਚ ਆਪਣਾ ਰਾਜ ਜਿਹੜਾ ਉਹ ਨਾ ਲਓ? ਕੀ ਸਿੱਖਾਂ ਨੂੰ ਇਹ ਹੁਕਮ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਵਿਪਰਾਂ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵਿੱਚ ਪਾਏ ਗਏ ਬਖੇੜ ਦੇ ਵਿੱਚ ਉਸ ਵਿਪਰ ਦੀ ਚਾਪਲੂਸੀ ਵਿੱਚ ਆਪਣੇ ਭਰਾਵਾਂ ਦਾ ਕਤਲ ਕਰੋ? ਕਹਿਣਾ ਪਵੇਗਾ ਇਹ ਹੁਕਮ ਨਹੀਂ, ਇਹ ਬੇਵਕੂਫੀ ਹੈ, ਇਹ ਗੁਰੂ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ। ਗੁਰੂ ਸਾਹਿਬ ਦਾ ਹੁਕਮ ਹੈ ਸਿੱਖ ਚੌਵੀ ਘੰਟੇ ਜਾਗੇ, ਭਾਵ ਸੁਚੇਤ ਰਹੇ। ਵਿਪਰਨ ਦੀ ਰੀਤ ਤੋਂ ਬਚਣ ਲਈ ਤਾਂ ਸਪੈਸ਼ਲ ਦਸਮ ਪਿਤਾ ਨੇ ਸਾਨੂੰ ਹੁਕਮ ਕੀਤੇ ਹੋਏ ਹਨ। ਜੋ ਅੱਜ ਦੇ ਹਾਲਾਤ ਹੋਏ ਹਨ, ਕੀ ਇਹ ਹੁਕਮ ਹਨ? ਇਹ ਹੁਕਮ ਨਹੀਂ, ਇਹ ਉਹਨਾਂ ਗਲਤੀਆਂ ਦਾ ਖਮਿਆਜਾ ਜਿਹੜੀ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ, ਇਹ ਉਹੀ ਫਾਰਮੂਲਾ ਹੈ। ਇੱਕ ਗੱਲ ਹੋਰ ਕਰਕੇ ਫਿਰ ਆਪਾਂ ਇਤਿਹਾਸ ਵਾਲੇ ਪਾਸੇ ਪਰਤਦੇ ਹਾਂ। ਆਪਾਂ ਸਾਰੇ ਕਹਿੰਦੇ ਹਾਂ ਦਿੱਲੀ ਸਤਾਰਾਂ ਵਾਰ ਜਿੱਤੀ। ਕੀ ਕੋਈ ਕਿਸੇ ਚੀਜ਼ ਨੂੰ ਜਿੱਤ ਕੇ ਛੱਡ ਦਿੰਦਾ ਹੁੰਦਾ ਵੀ ਇਹ ਰੱਖ ਲਓ ਤੁਸੀਂ? ਜੇ ਦਿੱਲੀ ਜਿੱਤ ਹੀ ਲਈ ਸੀ ਤੇ ਫਿਰ ਦਿੱਲੀ ਦੇ ਤਖਤ ਉੱਤੇ ਅਸੀਂ ਕਿਉਂ ਨਾ ਬੈਠੇ? ਇਹ ਵੀ ਇੱਕ ਬਹੁਤ ਵੱਡੀ ਗਲਤੀ ਸੀ, ਇਹ ਹੁਕਮ ਨਹੀਂ ਸੀ। ਇਸ ਗਲਤੀ ਦਾ ਖਮਿਆਜਾ ਵੀ ਅਸੀਂ ਭੁਗਤਦੇ ਰਹੇ ਹਾਂ, ਹੁਣ ਵੀ ਭੁਗਤ ਰਹੇ ਹਾਂ। ਉਹਨਾਂ ਗਲਤੀਆਂ ਦਾ ਨਤੀਜਾ ਉਹੀ ਦਿੱਲੀ ਅੱਜ ਵਿਪਰਾਂ ਦੇ ਕੋਲ ਹੈ ਤੇ ਉਹੀ ਸਾਡਾ ਲਾਹੌਰ ਦਾ ਤਖਤ ਅੱਜ ਮੁਸਲਮਾਨਾਂ ਨੇ ਸਾਂਭਿਆ ਹੋਇਆ। ਸਾਡੇ ਪੱਲੇ ਕੀ ਹੈ? ਕੁੱਟ ਖਾਈ ਚਲੋ, ਤਸ਼ੱਦਦ ਕਰਵਾਈ ਚਲੋ, ਜੇਲ੍ਹਾਂ 'ਚ ਰੁਲਦੇ ਫਿਰੋ ਤੇ ਬਾਅਦ ਵਿੱਚ ਕਹਿ ਦਿਓ ਕਿ ਹੁਕਮ ਹੈ। ਚੇਤਾ ਰੱਖਿਓ, ਸੌ ਸਾਖੀਆਂ ਦੇ ਰਾਹੀਂ ਜਿਹੜੀਆਂ ਗੱਲਾਂ ਪ੍ਰਚਲਿਤ ਕੀਤੀਆਂ ਗਈਆਂ, ਅਟਾਰੀ ਤੋਂ ਫੌਜ ਪ੍ਰਗਟ ਹੋਵੇਗੀ, ਦਰਬਾਰ ਸਾਹਿਬ ਤੇ ਹਮਲਾ ਹੋਵੇਗਾ, ਘੋੜੇ ਦਾ ਤੰਗ ਖੂਨ ਨਾਲ ਭਿੱਜ ਜਾਵੇਗਾ, ਇਹ ਸਿਰਫ ਸਿੱਖਾਂ ਨੂੰ ਚੁੱਪ ਕਰਾਉਣ ਦਾ ਇੱਕ ਸਾਜ਼ਿਸ਼ੀ ਤਰੀਕਾ ਹੈ ਕਿ ਇਹ ਮੰਨ ਲੈਣ ਕਿ ਇਹ ਤੇ ਪਹਿਲਾਂ ਹੀ ਲਿਖਿਆ ਸੀ, ਇਹ ਤਾਂ ਗੁਰੂ ਦਾ ਹੁਕਮ ਹੈ। ਇਹੋ ਜਿਹੀਆਂ ਅਖੌਤੀ ਭਵਿੱਖਬਾਣੀਆਂ ਦੇ ਵਿੱਚ ਸਾਨੂੰ ਸਾਡੇ ਪੈਰਾਂ 'ਚ ਸੰਗਲ ਪਾ ਕੇ ਨੂੜ ਕੇ ਕਿਵੇਂ ਰੱਖਣਾ ਹੈ, ਉਸ ਦਾ ਰਾਹ ਕੱਢਿਆ ਹੋਇਆ ਹੈ। ਅਖੇ ਜੀ ਸਿੱਖਾਂ ਦਾ ਰਾਜ ਆਵੇਗਾ, ਫਿਰ ਸਤਯੁਗ ਸ਼ੁਰੂ ਹੋਵੇਗਾ। ਮਤਲਬ ਕਿ ਸਿੱਖ ਸੋਚਣ ਕਿ ਜੇ ਅਸੀਂ ਚਾਰ ਪੰਜ ਹਜ਼ਾਰ ਸਾਲ ਹੋਰ ਗੁਲਾਮ ਰਹਿਣਾ, ਫਿਰ ਸਤਯੁਗ ਆਏਗਾ ਤਾਂ ਫਿਰ ਸਾਡਾ ਰਾਜ ਆਏਗਾ। ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਹਰੇਕ ਸਾਜ਼ਿਸ਼ ਨੂੰ ਸਮਝਣਾ ਸਿੱਖੀਏ। ਮੰਨ ਲਓ ਅਸੀਂ ਅੱਜ ਜਾਗੇ ਤਾਂ ਸਮਝ ਲਓ ਕੱਲ੍ਹ ਨੂੰ ਖਾਲਿਸਤਾਨ ਸਥਾਪਿਤ ਹੋ ਜਾਵੇਗਾ। ਹੁਣ ਮੰਨ ਲਓ ਕਿ ਆਪਾਂ ਲਗਾਤਾਰ ਸੌ ਸਾਲ ਜਾਂ ਸੌ ਸਦੀਆਂ ਸੁੱਤੇ ਰਹੀਏ ਤੇ ਸੌ ਸਾਲ ਸੌ ਸਦੀਆਂ ਖਾਲਸਾ ਰਾਜ ਨਹੀਂ ਆਉਣਾ। ਖਾਲਸਾ ਰਾਜ ਦੀ ਸਥਾਪਤੀ ਸਾਡੀ ਚੇਤਨਾ, ਸਾਡੀ ਜਾਗ੍ਰਿਤੀ ਵਿੱਚੋਂ ਹੋਣੀ ਹੈ ਜਦ ਵੀ ਹੋਈ। ਇਸ ਲਈ ਜਾਗਦੇ ਰਹਿਣ ਲਈ ਅਪੀਲ ਹੈ, ਬੇਨਤੀ ਹੈ। ਸਤਾਰਾਂ ਸੌ ਸੋਲਾਂ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਸਿੱਖ ਰਾਜ ਖਤਮ ਹੋਇਆ, ਉਸ ਤੋਂ ਬਾਅਦ ਸਿੱਖ ਜੁਝਾਰੂ ਭਾਰਤੀ ਮੁਗਲ ਹਕੂਮਤ ਦੇ ਖਿਲਾਫ ਆਪਣੀਆਂ ਜਾਨਾਂ ਬਚਾਉਂਦੇ, ਆਪਣੀ ਰੱਖਿਆ ਕਰਦੇ ਜਾਂ ਉਸ ਦੇ ਰਾਹ ਨੂੰ ਰੋਕਣ ਲਈ ਜਥੇਬੰਦ ਹੁੰਦੇ ਰਹੇ। ਹਥਿਆਰਬੰਦ ਜਥੇਬੰਦੀਆਂ ਜਿਨ੍ਹਾਂ ਦੀ ਗਿਣਤੀ ਮਹਿਜ ਕੁਝ ਸੌਵਾਂ ਦੇ ਵਿੱਚ ਹੁੰਦੀ ਸੀ, ਹਜ਼ਾਰਾਂ ਵਿੱਚ ਵੀ ਨਹੀਂ ਹੁੰਦੀ ਸੀ।
ਇਹ ਧੜੇ ਬਾਰਾਂ ਹਿੱਸਿਆਂ ਵਿੱਚ ਵੰਡੇ ਹੋਏ ਸਨ, ਜਿਨ੍ਹਾਂ ਨੂੰ ਬਾਰਾਂ ਮਿਸਲਾਂ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਬੇਸ਼ੱਕ ਇਹ ਆਪਸ ਵਿੱਚ ਵੀ ਕਈ ਵਾਰ ਉਲਝੇ, ਆਪਸ ਵਿੱਚ ਵੀ ਲੜੇ ਝਗੜੇ, ਪਰ ਸਮਕਾਲੀ ਜ਼ੁਲਮ ਅਤੇ ਹਮਲਿਆਂ ਦੇ ਖਿਲਾਫ ਇਹ ਹਮੇਸ਼ਾ ਕੌਮ ਲਈ ਇੱਕ ਮੁੱਠ ਇਕੱਠੇ ਹੋ ਕੇ ਲੜਦੇ, ਜੂਝਦੇ, ਦੁਸ਼ਮਣ ਦਾ ਨੁਕਸਾਨ ਕਰਦੇ, ਉਸ ਦਾ ਸਮਾਨ ਜਿੰਨਾ ਹੱਥ ਲੱਗਦਾ ਖੋਹ ਕੇ ਲੈਂਦੇ ਅਤੇ ਜੰਗਲਾਂ ਵਿੱਚ ਦੁਬਾਰਾ ਜਾ ਛੁਪਦੇ। ਇਹ ਕੁੱਲ ਬਾਰਾਂ ਧੜੇ ਸਨ ਜਿਨ੍ਹਾਂ ਨੂੰ ਬਾਰਾਂ ਮਿਸਲਾਂ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਨਾਮ ਹੈ ਸ਼ੁੱਕਰਚੱਕੀਆ ਮਿਸਲ, ਆਹਲੂਵਾਲੀਆ, ਭੰਗੀ, ਕਨ੍ਹਈਆ, ਨਕਈ, ਰਾਮਗੜ੍ਹੀਆ, ਸਿੰਘਪੁਰੀਆ, ਡੱਲੇਵਾਲੀ, ਨਿਸ਼ਾਨਵਾਲੀਆ, ਸ਼ਹੀਦੀ, ਫੈਜ਼ਲਪੁਰੀਆ ਅਤੇ ਫੂਲਕੀਆ ਮਿਸਲਾਂ ਸਨ। ਅੱਜ ਅਸੀਂ ਗੱਲ ਕਰਾਂਗੇ ਸ਼ੁੱਕਰਚੱਕੀਆ ਮਿਸਲ ਦੀ, ਜਿਸ ਦਾ ਮੁਖੀ ਬਾਨੀ ਸਰਦਾਰ ਸਰਦਾਰ ਚੜ੍ਹਤ ਸਿੰਘ ਸੀ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਸਨ। ਚੜ੍ਹਤ ਸਿੰਘ ਦਾ ਜਨਮ ਚੌਧਰੀ ਨੌਧ ਸਿੰਘ ਅਤੇ ਮਾਤਾ ਲਾਲ ਕੌਰ ਦੇ ਘਰ ਸੰਨ ਸਤਾਰਾਂ ਸੌ ਇੱਕੀ ਅਤੇ ਕੁਝ ਤੱਥ ਜਨਮ ਤਰੀਕ ਸਤਾਰਾਂ ਸੌ ਬੱਤੀ ਵੀ ਦੱਸਦੇ ਹਨ, ਉਦੋਂ ਹੋਇਆ। ਚੜ੍ਹਤ ਸਿੰਘ ਦੇ ਦਾਦਾ ਬੁੱਧ ਸਿੰਘ, ਜੋ ਸੋਲਾਂ ਸੌ ਸਤਾਰਾਂ ਵਿੱਚ ਜਨਮੇ ਅਤੇ ਸਤਾਰਾਂ ਸੌ ਅਠਾਰਾਂ ਵਿੱਚ ਅਕਾਲ ਚਲਾਣਾ ਕਰ ਗਏ। ਸਰਦਾਰ ਬੁੱਧ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਫੌਜਾਂ ਦੇ ਵਿੱਚ ਨਾਲ ਸੰਘਰਸ਼ੀ ਸੇਵਾਵਾਂ ਵੀ ਦਿੰਦੇ ਰਹੇ। ਇੱਥੇ ਯਾਦ ਰੱਖਣ ਯੋਗ ਗੱਲ ਹੈ, ਸਰੋਤੇ ਭੈਣ ਭਰਾ ਕਦੇ ਵੀ ਇਹ ਗੱਲ ਭੁੱਲਣ ਨਾ ਜੋ ਮੈਂ ਹੁਣ ਦੱਸਣ ਲੱਗਿਆ। ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਸਾਹਿਬਾਂ ਦੇ ਵੇਲੇ ਗੁਰੂ ਘਰ ਨੂੰ, ਪੰਥ ਨੂੰ ਸੇਵਾਵਾਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਹੀ ਫਿਰ ਰਾਜ ਕਰਨ ਵਾਲੇ ਰਾਜ ਘਰਾਣੇ ਸਪੁੱਤਰ ਪੈਦਾ ਹੋਏ। ਜੱਸਾ ਸਿੰਘ ਰਾਮਗੜ੍ਹੀਏ ਦੇ ਵੱਡੇ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੇਵਾਵਾਂ ਦਿੰਦੇ ਰਹੇ। ਗੁਰੂ ਸਾਹਿਬ ਨੇ ਇਹ ਸਹਿ ਸੁਭਾਅ ਕਿਹਾ ਸੀ ਕਿ ਤੁਹਾਡੇ ਉੱਤੇ ਬੜੀ ਕਿਰਪਾ ਹੋਵੇਗੀ, ਤੁਹਾਡਾ ਪਰਿਵਾਰ ਆਉਣ ਵਾਲੇ ਸਮੇਂ ਵਿੱਚ ਰਾਜ ਕਰੇਗਾ। ਕਹਿਣ ਤੋਂ ਭਾਵ ਕਿ ਜੇ ਗੁਰੂ ਸਾਹਿਬ ਨਾਮ ਹੀ ਕਹਿਣ, ਜੋ ਵੀ ਪੰਥਕ ਸੇਵਾਵਾਂ ਕਰਦਾ ਹੈ, ਕੌਮ ਲਈ ਕੁਛ ਕਰਦਾ ਹੈ, ਉਸ ਦੀ ਰਿਟਰਨ, ਉਸ ਦੀ ਵਾਪਸੀ, ਉਸ ਦਾ ਫਲ ਮਿਲਣਾ ਹੀ ਮਿਲਣਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਦਾ ਦਾਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਫੌਜਾਂ ਵਿੱਚ ਸਿੱਖ ਕੌਮ ਦੀ ਸੇਵਾ ਕਰਦਾ ਰਿਹਾ। ਬੁੱਧ ਸਿੰਘ ਦੀ ਪੰਜਵੀਂ ਪੀੜ੍ਹੀ ਰਾਜ ਤਖਤ ਉੱਤੇ ਬਿਰਾਜਮਾਨ ਹੋਈ, ਜਿਹੜੇ ਅੱਜ ਸਿੱਖ ਕੌਮ ਦੀਆਂ ਸੇਵਾਵਾਂ ਦੇ ਵਿੱਚ ਸ਼ਹੀਦ ਤੱਕ ਹੋ ਚੁੱਕੇ ਹਨ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਦਿੱਤੀਆਂ ਹਨ। ਚੇਤੇ ਵਿੱਚ ਰਹੇ ਖਾਲਿਸਤਾਨ ਦੇ ਵਿੱਚ ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਹੀ ਬਖਸ਼ਿਸ਼ਾਂ ਹੋਣੀਆਂ ਹਨ। ਆ ਜਿਹੜੇ ਕੜੇ ਕੈਪਟਨ, ਕਹਿਣ ਦਾ ਭਾਵ ਕਿ ਜਿੰਨੇ ਵੀ ਮੰਦਬੁੱਧੀ ਲੀਡਰਸ਼ਿਪ ਹੈ, ਇਹਨਾਂ ਦੇ ਪਰਿਵਾਰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰੁਲਣੇ ਨੇ ਰੁਲਣੇ, ਕਿਉਂਕਿ ਬੀਜ ਹੀ ਇੱਦਾਂ ਦੇ ਬੀਜੇ ਹੈ, ਜੋ ਬੀਜਿਆ ਉਹੀ ਹੁਣ ਉੱਗੇਗਾ। ਖੈਰ, ਗੱਲ ਨੂੰ ਅੱਗੇ ਤੋਰਾਂ। ਚੜ੍ਹਤ ਸਿੰਘ ਦਾ ਵਿਆਹ ਸਤਾਰਾਂ ਸੌ ਛਪੰਜਾ ਈਸਵੀ ਨੂੰ ਸਿੱਖ ਸ਼ਾਸਕ ਅਮੀਰ ਸਿੰਘ ਵੜੈਚ ਦੀ ਧੀ ਦੇਸਨ ਕੌਰ ਨਾਲ ਹੋਇਆ, ਜਿਸ ਨੂੰ ਇਤਿਹਾਸ ਵਿੱਚ ਮਾਈ ਦੇਸਾਂ ਕਹਿ ਕੇ ਬੁਲਾਇਆ ਜਾਂਦਾ ਰਿਹਾ, ਚੇਤੇ ਕੀਤਾ ਜਾਂਦਾ ਰਿਹਾ। ਇਸ ਮਹਾਨ ਗੁਰਸਿੱਖ ਜੋੜੇ ਦੇ ਘਰੇ ਸਤਿਗੁਰਾਂ ਨੇ ਚਾਰ ਬੱਚਿਆਂ ਦੀ ਬਖਸ਼ਿਸ਼ ਕੀਤੀ, ਦੋ ਪੁੱਤਰ ਅਤੇ ਦੋ ਧੀਆਂ।
ਪੁੱਤਰ ਮਹਾਂ ਸਿੰਘ ਅਤੇ ਸੁਹੇਜ ਸਿੰਘ। ਹੋ ਸਕਦਾ ਜਿਹੜਾ ਸੁਹੇਜ ਸਿੰਘ ਲਿਖਿਆ ਹੈ ਸੁਹੇਲ ਸਿੰਘ ਹੋਵੇ, ਕਿਉਂਕਿ ਸੁਹੇਲ ਸਿੰਘ ਨਾਮ ਪ੍ਰਚਲਿਤ ਹੁੰਦਾ ਹੈ। ਦੋ ਧੀਆਂ, ਇੱਕ ਰਾਜ ਕੌਰ ਅਤੇ ਦੂਸਰੀ ਮਿਹਰ ਕੌਰ। ਰਾਜ ਕੌਰ ਦੇ ਸੰਬੰਧ ਦੇ ਵਿੱਚ ਭੁਲੇਖਾ ਨਾ ਖਾਣਾ, ਮਹਾਂ ਸਿੰਘ ਦੇ ਘਰੋਂ ਵੀ ਉਹਨਾਂ ਦੀ ਪਤਨੀ ਦਾ ਨਾਮ ਰਾਜ ਕੌਰ ਹੈ ਅਤੇ ਮਹਾਂ ਸਿੰਘ ਦੀ ਭੈਣ ਦਾ ਨਾਮ ਵੀ ਰਾਜ ਕੌਰ ਹੈ। ਸਰਦਾਰ ਚੜ੍ਹਤ ਸਿੰਘ ਜੀ ਸ਼ੁੱਕਰਚੱਕੀਆ ਮਿਸਲ ਦੇ ਬਾਨੀ ਹੋਏ। ਇਹ ਸ਼ੁੱਕਰਚੱਕੀਆ ਮਿਸਲ ਉਹਨਾਂ ਬਾਰਾਂ ਮਿਸਲਾਂ ਵਿੱਚੋਂ ਇੱਕ ਵੱਡੀ ਮਿਸਲ ਹੈ ਜੋ ਅਜੋਕੇ ਪੱਛਮੀ ਪੰਜਾਬ ਦੇ ਵਿੱਚ ਗੁਜਰਾਂਵਾਲਾ ਅਤੇ ਹਾਫਿਜ਼ਾਬਾਦ ਜ਼ਿਲ੍ਹੇ ਵਿੱਚ ਕੇਂਦਰਿਤ ਸੀ ਅਤੇ ਇਹ ਮਿਸਲ ਸਤਾਰਾਂ ਸੌ ਬਵੰਜਾ ਤੋਂ ਅਠਾਰਾਂ ਸੌ ਇੱਕ ਤੱਕ ਰਾਜ ਕਰਦੀ ਰਹੀ। ਇਸ ਮਿਸਲ ਦੇ ਆਖਰੀ ਬਾਨੀ ਮਹਾਰਾਜਾ ਰਣਜੀਤ ਸਿੰਘ ਜੀ ਸਨ, ਜਿਨ੍ਹਾਂ ਨੇ ਬਾਕੀ ਦੀਆਂ ਸਾਰੀਆਂ ਮਿਸਲਾਂ ਨੂੰ ਇੱਕੇ ਵੱਡੀ ਮਿਸਲ ਦੇ ਵਿੱਚ ਜਜ਼ਬ ਕਰਕੇ ਖਾਲਸਾ ਸਰਕਾਰ ਦਾ ਨਾਮ ਦਿੱਤਾ ਅਤੇ ਉਸ ਰਾਜ ਬਾਰੇ ਆਪ ਸਾਰੇ ਜਾਣਦੇ ਹੋ। ਇਸ ਮਿਸਲ ਦਾ ਆਖਰੀ ਸਰਦਾਰ, ਜਿਵੇਂ ਮੈਂ ਦੱਸ ਕੇ ਹਟਿਆ ਕਿ ਮਹਾਰਾਜਾ ਰਣਜੀਤ ਸਿੰਘ ਸੀ, ਜਿਨ੍ਹਾਂ ਦੇ ਪਿਤਾ ਮਹਾਂ ਸਿੰਘ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੂੰ ਇਸ ਮਿਸਲ ਦੀ ਜ਼ਿੰਮੇਵਾਰੀ ਮਿਲੀ ਅਤੇ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਮਹਿਜ ਬਾਰਾਂ ਸਾਲ ਦੀ ਸੀ ਅਤੇ ਬਾਰਾਂ ਸਾਲ ਦੀ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਇੱਕ ਵਧੀਆ ਘੋੜਸਵਾਰ ਸੀ। ਅੱਜ ਦੇ ਅਜੋਕੇ ਸਿੱਖਾਂ ਦੇ ਜਵਾਕ ਬਾਰਾਂ ਸਾਲ ਦੀ ਉਮਰ ਵਿੱਚ ਫੋਨ ਦੇ ਉੱਤੇ ਗੇਮਾਂ ਖੇਡਦੇ ਨੇ, ਮਸੀਂ ਮਸੀਂ ਸਾਈਕਲ ਚਲਾਉਣਾ ਹੀ ਸਿੱਖਦੇ ਨੇ। ਇਹ ਦੱਸਣਾ ਜ਼ਰੂਰੀ ਹੈ ਕਿ ਇਹ ਮਾਵਾਂ ਦੇ ਹੱਥ ਵਿੱਚ ਹੋਇਆ ਕਰਦਾ ਹੈ ਕਿ ਉਹਨਾਂ ਨੇ ਆਪਣੇ ਭੁਝੰਗੀਆਂ ਨੂੰ, ਆਪਣੇ ਬੱਚਿਆਂ ਦੀਆਂ ਨੀਹਾਂ ਨੂੰ ਕਿਸ ਤਰ੍ਹਾਂ ਫਕੀਰਿਆਂ ਕਰਨਾ ਹੈ। ਅੱਜ ਕੱਲ੍ਹ ਤਾਂ ਮਾਵਾਂ ਵੀਹ ਵੀਹ ਸਾਲ ਦੇ ਨੌਜਵਾਨਾਂ ਨੂੰ ਬੱਚੇ ਸਮਝ ਕੇ ਉਹਨਾਂ ਦੇ ਕੇਸ ਵੀ ਆਪ ਵਾਹੁੰਦੀਆਂ ਤੇ ਜੂੜਾ ਕਰਦੀਆਂ ਹਨ, ਲਿਆ ਪੁੱਤ ਤੇਰਾ ਜੂੜਾ ਕਰਦੇ ਹਾਂ। ਜਿਸ ਕੌਮ ਦੀਆਂ ਮਾਵਾਂ ਜਾਗਰਤ ਹੁੰਦੀਆਂ ਨੇ, ਜਿਸ ਕੌਮ ਦੀਆਂ ਮਾਵਾਂ ਸਿੱਖ ਇਤਿਹਾਸ ਅਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਆਂ ਹਨ ਅੰਦਰੋਂ ਅਤੇ ਆਪਣੇ ਬੱਚਿਆਂ ਨੂੰ ਗੁਰੂ ਦੇ ਸਨਮੁਖ ਪਾਲਦੀਆਂ ਨੇ ਤੇ ਉਹਨਾਂ ਨੂੰ ਚੰਗੀ ਸਿੱਖਿਆ ਦਿੰਦੀਆਂ ਨੇ, ਉਹਨਾਂ ਦੇ ਬੱਚੇ ਵੱਡੇ ਹੋ ਕੇ ਵੱਡੀਆਂ ਮੱਲਾਂ ਮਾਰਨਗੇ। ਸਿੱਖੋ, ਜੇ ਅਸੀਂ ਚਾਹੁੰਦੇ ਸਾਡੇ ਘਰਾਂ ਦੇ ਵਿੱਚ ਮਹਾਰਾਜੇ ਪੈਦਾ ਹੋਣ ਤਾਂ ਵਿਆਹ ਸ਼ਾਦੀਆਂ ਵੇਲੇ ਹਾਲ ਬੁੱਕ ਕਰਕੇ ਆ ਜਿਹੜਾ ਆਪਾਂ ਕੰਜਰਪਣਾ ਸ਼ੁਰੂ ਕੀਤਾ ਹੋਇਆ ਮੱਸੇ ਰੰਗੜ ਵਾਲਾ, ਇਹ ਬੰਦ ਕਰੀਏ। ਵਿਆਹ ਸ਼ੁਰੂ ਹੁੰਦਾ ਪਹਿਲੀ ਲਾਅ ਨਾਲ ਤੇ ਵਿਆਹ ਦੀ ਸਮਾਪਤੀ ਹੁੰਦੀ ਹੈ ਚੌਥੀ ਲਾਅ ਦੇ ਸੰਪੂਰਨ ਹੋਣ ਤੋਂ ਬਾਅਦ ਅਤੇ ਅਰਦਾਸ ਹੋ ਜਾਣ ਤੋਂ ਬਾਅਦ। ਉਸ ਤੋਂ ਬਾਅਦ ਵਿਆਹ ਨਹੀਂ ਹੁੰਦਾ, ਖੱਪਖਾਨਾ ਹੁੰਦਾ ਹੈ। ਇਸ ਖੱਪਖਾਨੇ ਦਾ ਹਮੇਸ਼ਾ ਵਾਸਤੇ ਖਾਤਮਾ ਕਰੋ। ਗੁਰੂ ਦੀਆਂ ਖਾਲਸੇ ਦੀਆਂ ਦਿੱਤੀਆਂ ਹੋਈਆਂ ਰਹੁ ਰੀਤਾਂ ਦੇ ਵਿੱਚ ਆਪਣੇ ਜੀਵਨ ਬਸਰੋ। ਮੈਂ ਵੀ ਆਪਣੇ ਆਪ ਨੂੰ ਇਹਦੇ ਵਿੱਚ ਸ਼ਾਮਲ ਕਰਦਾ ਕਿ ਆਪਾਂ ਉਸੇ ਤਰੀਕੇ ਨਾਲ ਆਪਣਾ ਜੀਵਨ ਬਸਰ ਕਰੀਏ ਜਿਵੇਂ ਗੁਰੂ ਸਾਹਿਬ ਜੀ ਦੇ ਹੁਕਮ ਹਨ। ਚੜ੍ਹਤ ਸਿੰਘ ਦੀਆਂ ਮਾਰੀਆਂ ਹੋਈਆਂ ਮੱਲਾਂ, ਜਿਸ ਵਿੱਚ ਵਾਧਾ ਹੁੰਦਾ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵੱਡਾ ਸਾਮਰਾਜ ਖੜ੍ਹਾ ਕੀਤਾ। ਬੇਸ਼ੱਕ ਉਹ ਸਾਮਰਾਜ ਖਤਮ ਹੋ ਗਿਆ, ਪਰ ਉਹ ਸਾਮਰਾਜ ਇੱਕ ਸਾਡੇ ਲਈ ਏਡਾ ਵੱਡਾ ਦਸਤਾਵੇਜ਼ ਬਣ ਗਿਆ ਜਿਸ ਨੂੰ ਕੌਮ ਅੱਜ ਨਵੇਂ ਸਿਰਿਓਂ ਯੂਨਾਈਟਿਡ ਨੇਸ਼ਨ ਦੇ ਵਿੱਚ ਰੈਫਰੈਂਡਮ ਦੇ ਜ਼ਰੀਏ ਪੇਸ਼ ਕਰੇਗੀ ਅਤੇ ਉਸ ਖੁੱਸੇ ਹੋਏ ਰਾਜ ਦੀ ਮੁੜ ਸੁਰਜੀਤੀ ਹੋਵੇਗੀ। ਆਓ ਚੜ੍ਹਤ ਸਿੰਘ ਦੇ ਕਾਰਨਾਮਿਆਂ ਨਾਲ ਦੁਬਾਰਾ ਜੁੜੀਏ। ਸਤਾਰਾਂ ਸੌ ਇਕਾਹਠ ਵਿੱਚ ਪਾਣੀਪਤ ਦੀ ਤੀਜੀ ਲੜਾਈ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਜਰਨੈਲ ਨੂਰ ਉਦ ਦੀਨ ਨੂੰ ਸਿੱਖਾਂ ਵਿਰੁੱਧ ਘੇਰਾਬੰਦੀ ਲਈ ਭੇਜਿਆ।
ਉਸ ਨੇ ਅਗਸਤ ਸਤਾਰਾਂ ਸੌ ਇਕਾਹਠ ਵਿੱਚ ਜੇਹਲਮ ਦਰਿਆ ਨੂੰ ਪਾਰ ਕੀਤਾ ਅਤੇ ਦਰਿਆ ਦੇ ਖੱਬੇ ਕੰਢੇ ਵੱਲ ਫੌਜਾਂ ਨੂੰ ਤੁਰਨ ਲਈ ਕਿਹਾ, ਯਾਨੀ ਕਿ ਫੌਜ ਨੇ ਕੂਚ ਆਪਣਾ ਜਾਰੀ ਰੱਖਿਆ। ਇਹਨਾਂ ਵੱਧਦੀਆਂ ਹੋਈਆਂ ਫੌਜਾਂ ਨੇ ਦੁਆਬ ਦੇ ਤਿੰਨ ਸਭ ਤੋਂ ਵੱਡੇ ਕਸਬਿਆਂ ਭੇੜਾ, ਮਿਆਨੀ ਅਤੇ ਚੱਕਸਾਨ ਨੂੰ ਤਬਾਹ ਕਰਕੇ ਰੱਖ ਦਿੱਤਾ। ਇਹ ਦੁਆਬ ਆਪਣੇ ਇੱਧਰਲੇ ਪਾਸੇ ਵਾਲਾ ਦੁਆਬਾ ਨਾ ਸਮਝ ਲੈਣਾ। ਦੁਆਬ ਦਾ ਅਰਥ ਹੁੰਦਾ ਦੋ ਦਰਿਆਵਾਂ ਦੇ ਵਿਚਕਾਰਲਾ ਹਿੱਸਾ। ਜੇਹਲਮ ਅਤੇ ਚਨਾਬ ਦੇ ਦਰਮਿਆਨ ਵਾਲਾ ਹਿੱਸਾ ਵੀ ਦੁਆਬ ਹੀ ਹੈ। ਰਾਵੀ ਅਤੇ ਬਿਆਸ ਦੇ ਹਿੱਸੇ ਵਾਲਾ ਵੀ ਹਿੱਸਾ ਜਿਹੜਾ ਉਹ ਵੀ ਦੁਆਬ ਹੀ ਹੈ। ਇਹ ਮੈਂ ਤਾਂ ਦੱਸਦਾ ਵੀ ਕੋਈ ਭੁਲੇਖਾ ਨਾ ਲੱਗੇ। ਜਿਹੜੇ ਤਿੰਨ ਕਸਬੇ ਭੇੜਾ, ਮਿਆਣੀ ਅਤੇ ਚੱਕਸਾਨ ਨੂੰ ਤਬਾਹ ਕੀਤਾ ਸੀ, ਉਸ ਦੀ ਖਬਰ ਜਦ ਚੜ੍ਹਤ ਸਿੰਘ ਨੂੰ ਮਿਲੀ, ਖਾਲਸਿਆਂ ਨੇ ਮੁਹਿੰਮ ਦੀਆਂ ਤਿਆਰੀਆਂ ਆਰੰਭ ਦਿੱਤੀਆਂ। ਚਨਾਬ ਦਰਿਆ ਦੇ ਦੂਸਰੇ ਕੰਢੇ ਦੇ ਉੱਤੇ, ਜਿਸ ਨੂੰ ਉਜਾੜ ਦਾ ਇਲਾਕਾ ਵੀ ਕਿਹਾ ਜਾਂਦਾ ਰਿਹਾ, ਉਜਾੜ ਅੱਜ ਦੇ ਸ਼ਾਇਦ ਬਲੋਚਿਸਤਾਨ ਦਾ ਇਲਾਕਾ ਹੈ ਕੋਈ। ਚੜ੍ਹਤ ਸਿੰਘ ਨੇ ਸੂਹੀਏ ਭੇਜ ਕੇ ਸਾਰੀਆਂ ਖਬਰਾਂ ਲੈ ਲਈਆਂ। ਉਧਰ ਵਾਲੀ ਫੌਜ ਦੀ ਗਿਣਤੀ ਤਕਰੀਬਨ ਬਾਰਾਂ ਕੁ ਹਜ਼ਾਰ ਸੀ, ਜਿਸ ਨੂੰ ਚੜ੍ਹਤ ਸਿੰਘ ਨੇ ਤੁਰੰਤ ਹੀ ਘੇਰਾ ਪਾ ਲਿਆ। ਇੱਕ ਵੱਡੀ ਮੁੱਠ ਭੇੜ ਵਿੱਚ ਫੌਜੀ ਟੁਕੜੀ ਹਾਰ ਖਾ ਕੇ ਸਿਆਲਕੋਟ ਵੱਲ ਭੱਜ ਉੱਠੀ। ਅਬਦਾਲੀ ਦਾ ਭੇਜਿਆ ਹੋਇਆ ਜਰਨੈਲ ਨੂਰ ਉਦ-ਦੀਨ, ਖਾਲਸਾ ਜੀ ਚੇਤਾ ਰੱਖਿਓ ਸਾਡੇ ਵੱਡੇ ਵਡੇਰੇ ਕੀ ਕਰਦੇ ਰਹੇ। ਅਬਦਾਲੀ ਦਾ ਭੇਜਿਆ ਜਰਨੈਲ ਨੂਰ ਉਦ-ਦੀਨ ਭੇਸ ਬਦਲ ਕੇ ਜੰਮੂ ਵੱਲ ਨੂੰ ਨਿਕਲ ਗਿਆ ਜਾਨ ਬਚਾਉਣ ਲਈ। ਉਸ ਦੀਆਂ ਭੱਜੀਆਂ ਜਾਂਦੀਆਂ ਹੋਈਆਂ ਫੌਜਾਂ ਨੂੰ ਦੂਸਰੀਆਂ ਮਿਸਲਾਂ ਨਾਲ ਰਲ ਕੇ ਘੇਰਾ ਪਾ ਲਿਆ ਤੇ ਫਿਰ ਉਹਨਾਂ ਨੇ ਆਤਮ ਸਮਰਪਣ ਕਰ ਦਿੱਤਾ। ਇਸ ਮੁਹਿੰਮ ਦੇ ਆਗੂ ਚੜ੍ਹਤ ਸਿੰਘ ਜੀ ਸਨ, ਜਿਨ੍ਹਾਂ ਦੀ ਰਣਨੀਤੀ ਨੇ ਬਹੁਤ ਛੇਤੀ ਫਤਿਹ ਹਾਸਲ ਕੀਤੀ। ਆਤਮ ਸਮਰਪਣ ਕਰਨ ਵਾਲੇ ਫੌਜੀਆਂ ਦੀਆਂ ਸਾਰੀਆਂ ਬੰਦੂਕਾਂ ਬਦਾਕਾਂ, ਜਿਹੜਾ ਅਸਲਾ ਹਥਿਆਰ ਜੋ ਵੀ ਸਨ, ਉਹ ਵੀ Shukarchkiyamissel ਦੇ ਹੱਥ ਲੱਗ ਗਏ। ਮਿਸਲ ਦੀ ਤਾਕਤ ਹੋਰ ਵੱਧ ਗਈ। ਇਸ ਗੁੱਜਰਾਂਵਾਲੇ ਦੇ ਇਲਾਕੇ ਦੇ ਵਿੱਚ ਚੜ੍ਹਤ ਸਿੰਘ ਦੀ ਫਤਿਹ ਦਾ ਝੰਡਾ ਬੁਲੰਦ ਹੋਇਆ ਅਤੇ ਦੂਸਰੀਆਂ ਮਿਸਲਾਂ ਦੇ ਵਿੱਚ ਇਸ ਦਾ ਰਾਜਨੀਤਿਕ ਤੌਰ ਤੇ ਕੱਦ ਹੋਰ ਵੀ ਵੱਡਾ ਹੋ ਗਿਆ। ਜਰਨੈਲ ਨੂਰ ਉਦ-ਦੀਨ ਉੱਤੇ ਚੜ੍ਹਤ ਸਿੰਘ ਦੀ ਜਿੱਤ ਨੇ ਲਾਹੌਰ ਦੇ ਦੁਰਾਨੀ ਦੇ ਗਵਰਨਰ ਖਵਾਜਾ ਅਬੇਦ ਖਾਨ ਨੂੰ ਡੂੰਘੀ ਚਿੰਤਾ ਵਿੱਚ ਡੋਬ ਦਿੱਤਾ। ਉਸ ਨੇ ਆਪਣੇ ਫਿਕਰ ਨੂੰ ਘੱਟ ਕਰਨ ਵਾਸਤੇ ਚੜ੍ਹਤ ਸਿੰਘ ਦੀ ਵੱਧਦੀ ਹੋਈ ਸ਼ਕਤੀ ਨੂੰ ਰੋਕਣ ਦਾ ਫੈਸਲਾ ਲਿਆ। ਅਸਲ ਵਿੱਚ ਗਵਰਨਰ ਖਵਾਜਾ ਅਬੇਦ ਖਾਨ ਵੱਲੋਂ ਇਹ ਫੈਸਲਾ ਸ਼ਾਇਦ ਤਾਂ ਲਿਆ, ਉਹ ਆਪਣੇ ਮਾਲਕ ਅਹਿਮਦ ਸ਼ਾਹ ਦੁਰਾਨੀ, ਜਿਹਨੂੰ ਅਸੀਂ ਅਬਦਾਲੀ ਕਹਿ ਦਿੰਦੇ ਹਾਂ, ਉਸ ਨੂੰ ਇਹ ਪ੍ਰਭਾਵ ਦੇਣਾ ਚਾਹੁੰਦਾ ਸੀ ਕਿ ਅਸੀਂ ਆਪਣੇ ਫਰਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹਾਂ। ਜਿਵੇਂ ਅੱਜ ਦੀ ਭਾਰਤ ਸਰਕਾਰ ਦਾ ਪ੍ਰਧਾਨ ਮੰਤਰੀ ਲੋਕਾਂ ਨੂੰ ਇਹ ਪ੍ਰਭਾਵ ਦੇਣ ਲਈ ਕਿ ਅਸੀਂ ਭਾਰਤ ਦੀ ਤਰੱਕੀ ਵਾਸਤੇ ਬਹੁਤ ਨੱਠ ਭੱਜ ਕਰ ਰਹੇ ਹਾਂ, ਤੀਜੇ ਕੁ ਦਿਨ ਜਹਾਜ਼ ਫੜ ਕੇ ਕਦੀ ਖੱਬੇ ਪਾਸੇ, ਕਦੀ ਪੂਰਬੀ ਦਿਸ਼ਾ, ਕਦੀ ਦੱਖਣੀ ਦਿਸ਼ਾ ਵੱਲ ਤੁਰੇ ਰਹਿੰਦੇ ਹਨ। ਬੇਸ਼ੱਕ ਉੱਥੇ ਜਾ ਕੇ ਇਹਨਾਂ ਦੀ ਕੋਈ ਗੱਲ ਕੋਈ ਸੁਣੇ ਜਾਂ ਨਾ ਸੁਣੇ, ਪਰ ਲੋਕਾਂ ਨੂੰ ਜਿਨ੍ਹਾਂ ਨੂੰ ਖਬਰ ਸਹੀ ਨਹੀਂ ਮਿਲਦੀ, ਉਹ ਫਿਰ ਬੱਲੇ ਬੱਲੇ ਕਰਦੇ ਹਨ ਵੀ ਵਾਹ, ਮੋਦੀ ਜੀ ਤੇ ਬਹੁਤ ਨੱਸ ਭੱਜ ਕਰ ਰਹੇ। ਉਸ ਗਵਰਨਰ ਖਵਾਜਾ ਅਬੇਦ ਖਾਨ ਵੱਲੋਂ ਸਤੰਬਰ ਸਤਾਰਾਂ ਸੌ ਇਕਾਹਠ ਵਿੱਚ ਹੀ ਚੜ੍ਹਤ ਸਿੰਘ ਦੇ ਗੁੱਜਰਾਂਵਾਲੇ ਦੇ ਕਿਲ੍ਹੇ ਨੂੰ ਘੇਰ ਲਿਆ। ਚੜ੍ਹਤ ਸਿੰਘ ਕਿਲ੍ਹੇ ਦੇ ਅੰਦਰ ਸੀ, ਉਹ ਅੰਦਰੋਂ ਹੀ ਲੜਦਾ ਰਿਹਾ। ਬਾਕੀ ਸਿੱਖ ਸਰਦਾਰ ਜਿਵੇਂ ਜੱਸਾ ਸਿੰਘ ਆਹਲੂਵਾਲੀਆ, ਭੰਗੀ ਮੁਖੀ ਹਰੀ ਸਿੰਘ, ਝੰਡਾ ਸਿੰਘ ਢਿੱਲੋਂ, ਲਹਿਣਾ ਸਿੰਘ ਅਤੇ ਗੁੱਜਰ ਸਿੰਘ ਜੈ ਸਿੰਘ ਕਨ੍ਹਈਆ ਅਤੇ ਸੋਭਾ ਸਿੰਘ ਚੜ੍ਹਤ ਸਿੰਘ ਦੀ ਮਦਦ ਲਈ ਆਣ ਪਹੁੰਚੇ। ਉਹਨਾਂ ਨੇ ਸਿਆਸੀ ਪੈਂਤੜੇ ਰਣਨੀਤੀ ਨੂੰ ਭਾਂਪਦਿਆਂ ਹੋਇਆਂ ਚੜ੍ਹਤ ਸਿੰਘ ਦੇ ਗੁਜਰਾਂਵਾਲੇ ਕਿਲ੍ਹੇ ਦੇ ਘੇਰੇ ਦੇ ਬਾਹਰਲੇ ਪਾਸੇ ਛੇ ਕਿਲੋਮੀਟਰ ਦੇ ਆਲੇ ਦੁਆਲੇ ਇੱਕ ਵੱਡਾ ਘੇਰਾ ਬਣਾ ਕੇ ਦੁਸ਼ਮਣ ਦੀ ਫੌਜ ਨੂੰ ਘੇਰੀ ਰੱਖਿਆ ਵੀ ਜਦ ਇਹ ਵਾਪਸ ਮੁੜਨਗੇ ਤਾਂ ਫਿਰ ਇਹਨਾਂ ਦੀ ਖਾਤਰ ਕਰਾਂਗੇ। ਇਹ ਅਸਲ ਵਿੱਚ ਜੰਗੀ ਪੈਂਤੜਿਆਂ ਦੀ ਇੱਕ ਭੁਲੇਖਾ ਪਾਊ ਰਣਨੀਤੀ ਹੁੰਦੀ ਹੈ, ਜਿਸ ਨਾਲ ਉਹਨਾਂ ਨੇ ਖਵਾਜਾ ਅਬੇਦ ਤੱਕ ਇਹ ਖਬਰ ਫੈਲਾਈ ਕਿ ਤੈਨੂੰ ਸਿੱਖਾਂ ਦੀ ਫੌਜ ਨੇ ਵੱਡੇ ਘੇਰੇ ਵਿੱਚ ਘੇਰ ਲਿਆ ਹੈ। ਪਹਿਲਾਂ ਘੇਰਾ ਪਾਇਆ ਤੇ ਫਿਰ ਉਹਦੇ ਤੱਕ ਖਬਰ ਭੇਜੀ ਕਿ ਤੈਨੂੰ ਘੇਰਾ ਪੈ ਗਿਆ, ਆਪਣਾ ਬਚਾਅ ਕਰ। ਖਵਾਜਾ ਅਬੇਦ ਜੋ ਗੁਜਰਾਂਵਾਲੇ ਦੇ ਕਿਲ੍ਹੇ ਨੂੰ ਜਿੱਤ ਕੇ ਤੇ ਚੜ੍ਹਤ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਸੁਪਨੇ ਲੈਣ ਡਿਆ ਸੀ, ਉਹ ਇਹ ਖਬਰ ਸੁਣਦਿਆਂ ਸਾਰੇ ਮਾਣੋ ਬਿੱਲੀ ਬਣ ਕੇ ਹੇਠਾਂ ਨੂੰ ਝਾਕਣ ਲੱਗ ਪਿਆ। ਉਸ ਦਿਨ ਸ਼ਾਮ ਤੱਕ ਤਾਂ ਉੱਥੇ ਟਿਕਿਆ ਰਿਹਾ। ਸ਼ਾਮ ਪੈਂਦਿਆਂ ਜਦੋਂ ਹਨੇਰਾ ਹੋਇਆ, ਚੋਰਾਂ ਵਾਂਗੂ ਉਸ ਗੁਜਰਾਂਵਾਲੇ ਇਲਾਕੇ ਦੇ ਵਿੱਚੋਂ ਨਿਕਲਣ ਦੀ ਸੋਚਣ ਲੱਗਾ। ਨਿਕਲਣ ਵਾਸਤੇ ਕਾਹਲੀ ਕਾਹਲੀ ਡਰਦਾ ਹੋਇਆ ਆਪਣੇ ਬਹੁਤੇ ਫੌਜੀ ਸਾਜੋ ਸਮਾਨ ਨੂੰ ਵੀ ਡਰਦਾ ਉੱਥੇ ਛੱਡ ਗਿਆ ਵੀ ਇਹ ਨਾ ਹੋਵੇ ਸਾਰਾ ਫੌਜੀ ਸਮਾਨ ਨਾਲ ਲੈ ਕੇ ਮੈਂ ਗਿਆ ਤੇ ਰਸਤੇ ਦੇ ਵਿੱਚ ਖੜਕਾ ਹੋਊਗਾ ਤੇ ਉਹ ਫਿਰ ਸਾਡੀ ਗਿੱਦੜ ਕੁੱਟ ਕਰਨਗੇ। ਆਪਣੇ ਬਚਾਅ ਲਈ ਫੌਜੀ ਸਮਾਨ ਵੀ ਗੁਜਰਾਂਵਾਲੇ ਦੇ ਕਿਲ੍ਹੇ ਦੇ ਆਲੇ ਦੁਆਲੇ ਛੱਡ ਕੇ ਹੌਲੀ ਹੌਲੀ ਨਿਕਲ ਗਿਆ। ਉਸ ਖਵਾਜਾ ਅਬੇਦ ਨੇ ਜਿਹੜਾ ਸਮਾਨ ਛੱਡਿਆ ਸੀ, ਉਹਦੇ ਵਿੱਚ ਤਲਵਾਰਾਂ, ਘੋੜੇ, ਊਠ ਸੀ। ਉਹ ਸਾਰੇ ਦੇ ਸਾਰੇ ਬਾਅਦ ਵਿੱਚ ਸਿੰਘਾਂ ਨੇ ਸਾਂਭ ਲਏ। ਜਦ ਇਹ ਖਬਰ ਅਹਿਮਦ ਸ਼ਾਹ ਅਬਦਾਲੀ ਨੂੰ ਮਿਲੀ, ਉਹ ਲੋਹਾ ਲਾਖਾ ਹੋ ਗਿਆ। ਪਹਿਲਾਂ ਨੂਰੁਦੀਨ ਜਨਰਲ ਦੀ ਗਿੱਦੜਕੁੱਟ ਹੋਈ, ਫਿਰ ਖਵਾਜਾ ਅਬੇਦ ਦੀ ਹੋਈ। ਅਹਿਮਦ ਸ਼ਾਹ ਅਬਦਾਲੀ ਆਪਣੇ ਅਧਿਕਾਰੀਆਂ ਦੀ ਹੋਈ ਇਸ ਨਮੋਸ਼ੀ ਭਰੀ ਹਾਰ ਦਾ ਬਦਲਾ ਲੈਣ ਲਈ ਤੇ ਸਿੱਖਾਂ ਨੂੰ ਸਬਕ ਸਿਖਾਉਣ ਲਈ ਫਰਵਰੀ ਸਤਾਰਾਂ ਸੌ ਬਾਹਠ ਨੂੰ ਆਣ ਧਮਕਿਆ। ਅਹਿਮਦ ਸ਼ਾਹ ਅਬਦਾਲੀ ਅਫਗਾਨੀ ਹਮਲਾਵਰ ਨੇ, ਜਿਸ ਨੂੰ ਕਈ ਦੁਰਾਨੀ ਕਹਿੰਦੇ ਨੇ, ਇੱਕ ਲੱਖ ਫੌਜ ਤੋਂ ਵੀ ਵੱਧ ਲਾਮੋ ਲਸ਼ਕਰ ਲੈ ਕੇ ਉਹਨੇ ਸਿੱਖਾਂ ਤੇ ਹਮਲਾ ਕੀਤਾ ਸੀ। ਲਗਭਗ ਉਸ ਹਮਲੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਸਿੱਖ ਸ਼ਹੀਦ ਹੋਏ। ਉਸ ਘਟਨਾ ਨੂੰ ਅਸੀਂ ਅੱਜ ਵੀ ਵੱਡਾ ਘੱਲੂਘਾਰਾ ਕਰਕੇ ਯਾਦ ਕਰਦੇ ਹਾਂ। ਇਸ ਹਮਲੇ ਦੇ ਵਿੱਚ ਚੜ੍ਹਤ ਸਿੰਘ ਦੇ ਨਾਲ ਬਾਕੀ ਸਭ ਸਰਦਾਰਾਂ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਸਾਰੀਆਂ ਮਿਸਲਾਂ ਦੇ ਸਰਦਾਰ ਨਾਲ ਸਨ। ਪਰ ਇਸ ਹਮਲੇ ਦੇ ਵਿੱਚ ਸਿੱਖ ਸਿਰਫ ਡਿਫੈਂਸਿਵ ਲੜਾਈ ਆਪਣੇ ਬਚਾਅ ਵਾਸਤੇ ਲੜ ਰਹੇ ਸਨ। ਇਸ ਬਚਾਓ ਪੱਖ ਦੇ ਵਿੱਚ ਜਿਹੜੀ ਲੜਾਈ ਸੀ, ਚੜ੍ਹਤ ਸਿੰਘ ਨੇ ਬੜੀ ਖੂਬਸੂਰਤ ਅਗਵਾਈ ਕੀਤੀ। ਦੁਸ਼ਮਣ ਦਾ ਇੰਨੀ ਦਲੇਰੀ ਨਾਲ ਟਾਕਰਾ ਕੀਤਾ, ਉਸਨੇ ਨਾਲ ਲੜਨ ਵਾਲੇ ਸਾਰੇ ਫੌਜੀ ਯੋਧਿਆਂ ਤੋਂ ਇਲਾਵਾ, ਕਿਉਂਕਿ ਪਰਿਵਾਰ ਵੀ ਸਿੱਖਾਂ ਦੇ ਉਦੋਂ ਨਾਲ ਹੀ ਸਨ, ਬੱਚੇ, ਔਰਤਾਂ, ਬਜ਼ੁਰਗ ਸਾਰੇ ਉਸ ਦੇ ਵਿੱਚ ਸ਼ਾਮਲ ਸਨ, ਸਾਰਿਆਂ ਦਾ ਹੌਸਲਾ ਬਰਕਰਾਰ ਰੱਖਿਆ। ਹਾਲਾਂਕਿ ਉਹਨਾਂ ਵਿੱਚੋਂ ਤਾਂ ਬਹੁਤੇ ਸ਼ਹੀਦ ਹੋ ਗਏ। ਇਸ ਹਮਲੇ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਬੱਚਿਆਂ, ਬੀਬੀਆਂ ਤੇ ਬਜ਼ੁਰਗਾਂ ਦਾ ਹੋਇਆ। ਬਜ਼ੁਰਗਾਂ ਤੋਂ ਭਾਵ ਬਿਰਧ ਔਰਤਾਂ ਤੇ ਬੱਚੇ। ਇਸੇ ਹਮਲੇ ਦੇ ਵਿੱਚ ਹੀ ਸ਼ਾਮ ਨੂੰ ਜਦੋਂ ਰਹਿਰਾਸ ਸਾਹਿਬ ਦੀ ਅਰਦਾਸ ਹੋਈ ਤਾਂ ਜੱਸਾ ਸਿੰਘ ਆਹਲੂਵਾਲੀਆ ਨੇ ਕੀਤੀ ਸੀ। ਉਹਨਾਂ ਨੇ ਅਰਦਾਸ 'ਚ ਕਿਹਾ, ਹੇ ਸਤਿਗੁਰੂ, ਅੱਜ ਦਾ ਦਿਨ ਤੁਹਾਡੇ ਭਾਣੇ ਦੇ ਵਿੱਚ ਸੁੱਖ ਸ਼ਾਂਤੀ ਨਾਲ ਬਤੀਤ ਹੋ ਗਿਆ।
ਆਉਣ ਵਾਲੀ ਰਾਤ ਆਪ ਜੀ ਦੀ ਯਾਦ ਵਿੱਚ ਬਤੀਤ ਹੋਵੇ। ਇਸ ਜੰਗ ਵਿੱਚ ਕੱਚੇ ਪਿੱਲੇ ਸਿੱਖ ਝੜ ਗਏ ਅਤੇ ਤਤ ਰਣ ਖਾਲਸਾ ਜੂਝਣ ਵਾਲਾ ਖਾਲਸਾ ਅਜੇ ਵੀ ਬਚ ਗਿਆ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ। ਇਸ ਦਾ ਵੇਰਵਾ ਆਪਾਂ ਜਦੋਂ ਆਹਲੂਵਾਲੀਆ ਮਿਸਲ ਦਾ ਇਤਿਹਾਸ ਦੀ ਗੱਲ ਕਰਾਂਗੇ, ਉਸ ਵਿੱਚ ਪੂਰਾ ਦਿਆਂਗੇ। ਜਨਵਰੀ ਸਤਾਰਾਂ ਸੌ ਚੌਂਹਠ ਵਿੱਚ ਸਿੱਖਾਂ ਨੇ ਮੋਰਿੰਡਾ ਦੇ ਜਾਨੀ ਖਾਨ ਅਤੇ ਮਾਨੀ ਖਾਨ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ, ਜਿਨ੍ਹਾਂ ਨੇ ਮਾਤਾ ਗੁਜਰੀ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਪੁੱਤਰ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜੀਦ ਖਾਨ ਦੇ ਸਪੁਰਦ ਹਵਾਲੇ ਕੀਤਾ ਸੀ। ਇਸ ਮੌਕੇ ਚੜ੍ਹਤ ਸਿੰਘ ਨੇ ਸਰਹੰਦ ਦੇ ਰਸਤੇ ਤੇ ਆਪਣੀਆਂ ਫੌਜਾਂ ਤਾਇਨਾਤ ਕਰਕੇ ਫੌਜਾਂ ਦੇ ਆਉਣ ਤੇ ਜਾਣ ਵਾਲੇ, ਲੰਘਣ ਵਾਲੇ ਦੁਸ਼ਮਣ ਦੇ ਜਿਹੜੇ ਰਸਤੇ ਸਨ, ਉਹਨਾਂ ਨੂੰ ਪਹਿਲਾਂ ਹੀ ਇੱਕ ਸਾਈਡ ਵਿੱਚ ਲੁੱਕ ਕੇ ਰੋਕ ਲਿਆ। ਇਸ ਘੇਰਾਬੰਦੀ ਦੇ ਵਿੱਚ ਵਿਰੋਧੀ ਫੌਜਾਂ ਦਾ ਜਿਹੜਾ ਜਰਨੈਲ ਸੀ, ਉਹ ਜੈਨ ਖਾਨ ਸਰਹਿੰਦੀ ਸੀ। ਉਸ ਦੇ ਵਿਰੁੱਧ ਫਿਰ ਖੂਬ ਜੰਮ ਕੇ ਲੜਾਈ ਹੋਈ। ਇਹ ਲੜਾਈ ਵੀ ਚੜ੍ਹਤ ਸਿੰਘ ਨੇ ਜਿੱਤੀ, ਪਰ ਉਸ ਨੇ ਉੱਥੇ ਦਾ ਕੋਈ ਇਲਾਕਾ ਆਪਣੇ ਕਬਜ਼ੇ ਵਿੱਚ ਨਹੀਂ ਲਿਆ। ਇਸ ਪਿੱਛੇ ਕੋਈ ਜਰਨੈਲਾਂ ਦੀਆਂ ਰਾਜਨੀਤਿਕ ਜੁਗਲਬੰਦੀਆਂ ਹੁੰਦੀਆਂ ਹਨ ਜੋ ਸਾਡੀ ਸਮਝ ਵਿੱਚ ਨਹੀਂ ਆਉਂਦੀਆਂ। ਸ਼ਾਇਦ ਜਿਹੜਾ ਸਿੱਖ ਦਿੱਲੀ ਨੂੰ ਜਿੱਤ ਕੇ ਛੱਡ ਆਉਂਦੇ ਰਹੇ, ਇਹਦੇ ਪਿੱਛੇ ਵੀ ਕੋਈ ਐਸੀ ਹੀ ਜੁਗਲਬੰਦੀ ਹੋ ਸਕਦੀ ਹੈ ਜੋ ਸਾਡੀ ਸਮਝ ਵਿੱਚ ਨਾ ਆਉਂਦੀ ਹੋਵੇ। ਪਰ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੀ ਧਾਕ ਪੂਰੀ ਆਲੇ ਦੁਆਲੇ ਫੈਲੀ ਹੋਈ ਸੀ। ਉਸਨੇ ਗੁਜਰਾਂਵਾਲੇ ਦੀ ਤਹਿਸੀਲ ਦੇ ਉੱਤਰੀ ਅੱਧੇ ਹਿੱਸੇ ਨੂੰ ਕਰਕੇ ਗੁਜਰਾਂਵਾਲਾ, ਕਿਲ੍ਹਾ ਦੀਦਾਰ ਸਿੰਘ, ਕਿਲ੍ਹਾ ਮੀਆਂ ਸਿੰਘ, ਕਿਲ੍ਹਾ ਸਾਹਿਬ ਸਿੰਘ ਦੇ ਪਰਗਣੇ ਆਪਣੇ ਕਬਜ਼ੇ ਵਿੱਚ ਕਰ ਲਏ ਸਨ। ਮਈ ਸਤਾਰਾਂ ਸੌ ਸਤਾਹਠ ਵਿੱਚ ਚੜ੍ਹਤ ਸਿੰਘ ਅਤੇ ਗੁੱਜਰ ਸਿੰਘ ਭੰਗੀ ਨੇ ਜਿਹਲਮ ਵਾਲੇ ਪਾਸੇ ਇੱਕ ਵਾਰ ਕੂਚ ਕੀਤਾ। ਇਸ ਇਲਾਕੇ ਦਾ ਮੁਖੀ ਵੀ ਕਹਿੰਦੇ ਸੀ ਡਰਦਾ ਹੋਇਆ ਰੋਹਤਾਸ ਕਿਲ੍ਹੇ ਦੇ ਵੱਲ ਭੱਜ ਗਿਆ ਸੀ ਅਤੇ ਇਹ ਸਾਰਾ ਇਲਾਕਾ ਵੀ ਚੜ੍ਹਤ ਸਿੰਘ ਨੇ ਫਿਰ ਦਾਦਾ ਰਾਮ ਸਿੰਘ ਨੂੰ ਸੌਂਪ ਦਿੱਤਾ। ਜਦ ਰੋਹਤਾਸ ਦੇ ਕਿਲ੍ਹੇ ਦੀ ਘੇਰਾਬੰਦੀ ਸਿੰਘਾਂ ਵੱਲੋਂ ਕੀਤੀ ਗਈ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਸਿਪਾਹ ਸਲਾਰ ਸਰਫਰਾਜ਼ ਖਾਨ ਨੇ ਗੁਪਤ ਸੂਹੀਆਂ ਦੇ ਰਾਹੀਂ ਇਸ ਘੇਰਾਬੰਦੀ ਦੇ ਖਿਲਾਫ ਲੜਨ ਵਾਸਤੇ ਮਦਦ ਲਈ ਕਸ਼ਮੀਰ ਦੇ ਗਵਰਨਰ ਨਵਾਬ ਸਰਬੁਲੰਦ ਖਾਨ ਨੂੰ ਸੁਨੇਹਾ ਭੇਜਿਆ ਕਿ ਉਹ ਆਣ ਕੇ ਉਸ ਦਾ ਮਦਦ ਕਰੇ। ਹੁਣ ਕਸ਼ਮੀਰ ਪਹਿਲਾਂ ਸੁਨੇਹਾ ਪਹੁੰਚੇਗਾ ਤੇ ਫਿਰ ਉੱਥੋਂ ਦਾ ਗਵਰਨਰ ਆਪਣੀਆਂ ਫੌਜਾਂ ਭੇਜੂ, ਇਸ ਦੇ ਦਰਮਿਆਨ ਤਾਂ ਸਮਾਂ ਹੀ ਬਹੁਤ ਲੱਗ ਜਾਣਾ ਸੀ। ਇਸ ਤੋਂ ਪਹਿਲਾਂ ਪਹਿਲਾਂ ਚੜ੍ਹਤ ਸਿੰਘ ਨੇ ਸਾਰੀ ਕਹਾਣੀ ਖਤਮ ਕਰ ਦਿੱਤੀ। ਉਹਨਾਂ ਨੇ ਸਰਫਰਾਜ਼ ਖਾਨ ਨੂੰ ਹਰਾ ਕੇ ਉਸ ਕਿਲ੍ਹੇ ਦੇ ਉੱਤੇ ਵੀ ਕਬਜ਼ਾ ਕਰ ਲਿਆ। ਮਾੜੀ ਕਿਸਮਤ ਨਾਲ ਜਦੋਂ ਸਰਬੁਲੰਦ ਖਾਨ ਕਿਲ੍ਹੇ ਦੇ ਵਿੱਚ ਪਹੁੰਚਿਆ ਤਾਂ ਚੜ੍ਹਤ ਸਿੰਘ ਨੇ ਉਦੋਂ ਤੱਕ ਆਪਣੇ ਬਾਰਾਂ ਹਜ਼ਾਰ ਸਿਪਾਹੀਆਂ ਦੇ ਲਸ਼ਕਰ ਨਾਲ ਉਸੇ ਨੂੰ ਘੇਰਾ ਪਾ ਲਿਆ, ਜਿਸ ਵਿੱਚ ਸਰਬੁਲੰਦ ਖਾਨ ਹਾਰ ਗਿਆ ਅਤੇ ਹਾਰਨ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਕੇ ਉਸੇ ਰੋਹਤਾਸ ਦੇ ਕਿਲ੍ਹੇ ਦੇ ਵਿੱਚ ਬੰਦੀ ਬਣਾ ਲਿਆ ਗਿਆ। ਨਵਾਬ ਸਾਹਿਬ ਹੁਣੀ ਤਰਲੇ ਮਿੰਨਤਾਂ ਕਰਨ ਲੱਗੇ, ਰੱਬ ਦਾ ਵਾਸਤਾ ਮੇਰੇ ਕੋਲੋਂ ਪੈਸੇ ਲੈ ਲਓ ਤੇ ਮੈਨੂੰ ਰਿਹਾ ਕਰ ਦਿਓ। ਮੁੱਕਦੀ ਗੱਲ ਫਿਰ ਡੀਲ ਹੋਈ। ਉਹਨਾਂ ਸਮਿਆਂ ਦਾ ਦੋ ਲੱਖ ਰੁਪਈਆ ਲੈ ਕੇ ਚੜ੍ਹਤ ਸਿੰਘ ਨੇ ਉਸ ਸਰਬੁਲੰਦ ਖਾਨ ਨੂੰ ਰਿਹਾ ਕਰ ਦਿੱਤਾ। ਰੋਹਤਾਸ ਦੀ ਜਿੱਤ ਤੋਂ ਬਾਅਦ ਚੜ੍ਹਤ ਸਿੰਘ ਨੇ ਫਿਰ ਬਾਗੀ ਸਰਦਾਰਾਂ ਦੇ ਆਸ-ਪਾਸ ਦੇ ਜ਼ਿਮੀਂਦਾਰਾਂ ਨੂੰ ਆਪਣੇ ਅਧੀਨ ਕਰ ਲਿਆ ਅਤੇ ਪੋਠੋਹਾਰ, ਢਾਣੀ, ਚਕਵਾਲ, ਜਲਾਲਪੁਰ, ਸੱਜਦਪੁਰ ਦੇ ਪਰਗਣੇ ਆਪਣੇ ਸਾਰੇ ਕਬਜ਼ੇ 'ਚ ਕਰ ਲਏ, ਜਿਸ ਤੋਂ ਬਾਅਦ ਉਹ ਪੂਰੇ ਜ਼ਿਲ੍ਹੇ ਵਿੱਚ ਉਸ ਦੀ ਅਧੀਨਗੀ ਲਾਗੂ ਹੋ ਗਈ। ਸਰਦਾਰ ਚੜ੍ਹਤ ਸਿੰਘ ਸਿੱਖ ਕੌਮ ਦਾ ਇੱਕ ਅਨਮੋਲ ਹੀਰਾ ਅਤੇ ਜਾਂਬਾਜ਼ ਜਰਨੈਲ ਸੀ। ਉਸਨੇ ਕਈ ਮੁਹਿੰਮਾਂ ਵਿੱਚ ਆਪਣਾ ਕੌਮ ਦੀ ਸਥਾਪਤੀ ਲਈ ਆਪਣਾ ਵਡਮੁੱਲਾ ਯੋਗਦਾਨ ਪਾਇਆ। ਐਪੀਸੋਡ ਦੀ ਸੰਖੇਪਤਾ ਦੇ ਮੱਦੇਨਜ਼ਰ ਸਾਰੀਆਂ ਮੁਹਿੰਮਾਂ ਦੇ ਵੇਰਵੇ ਦੇਣੇ ਆਸਾਨ ਨਹੀਂ, ਛੋਟੇ-ਛੋਟੇ ਹਿੰਟ ਦੇਣੇ ਇੱਥੇ ਜ਼ਰੂਰੀ ਹਨ। ਜਿਹੜੀਆਂ ਜਿਹੜੀਆਂ ਲੜਾਈਆਂ ਚੜ੍ਹਤ ਸਿੰਘ ਨੇ ਜਿੱਤੀਆਂ: ਐਮਨਾਬਾਦ ਦੀ ਲੜਾਈ ਸਤਾਰਾਂ ਸੌ ਇਕਾਹਠ, ਸਿਆਲਕੋਟ ਦੀ ਲੜਾਈ ਸਤਾਰਾਂ ਸੌ ਇਕਾਹਠ, ਗੁਜਰਾਂਵਾਲਾ ਦੀ ਲੜਾਈ ਸਤਾਰਾਂ ਸੌ ਇਕਾਹਠ, ਲਾਹੌਰ ਉੱਤੇ ਸਿੱਖ ਕਬਜ਼ਾ, ਹਰਨੌਲਗੜ੍ਹ ਦੀ ਲੜਾਈ ਸਤਾਰਾਂ ਸੌ ਬਾਹਠ, ਕੂਪ ਦੀ ਲੜਾਈ ਸਤਾਰਾਂ ਸੌ ਬਾਹਠ, ਪਿਪਲੀ ਸਾਹਿਬ ਦੀ ਲੜਾਈ, ਕਸੂਰ ਦੀ ਲੜਾਈ ਸਤਾਰਾਂ ਸੌ ਤਰੇਹਠ, ਸਿਆਲਕੋਟ ਦੀ ਲੜਾਈ ਸਤਾਰਾਂ ਸੌ ਤਰੇਹਠ, ਗੁਜਰਾਂਵਾਲਾ ਦੀ ਘੇਰਾਬੰਦੀ ਸਤਾਰਾਂ ਸੌ ਤਰੇਹਠ, ਕਰਾਵਲ ਦੀ ਲੜਾਈ ਸਤਾਰਾਂ ਸੌ ਚੌਂਹਠ, ਸਰਹੰਦ ਦੀ ਲੜਾਈ ਸਤਾਰਾਂ ਸੌ ਚੌਂਹਠ, ਰੋਹਤਾਸ ਦੀ ਲੜਾਈ ਸਤਾਰਾਂ ਸੌ ਚੌਂਹਠ। ਰੋਹਤਾਸ ਦੀ ਲੜਾਈ ਦਾ ਤਾਂ ਮੈਂ ਹੁਣੇ ਜ਼ਿਕਰ ਕਰਕੇ ਹਟਿਆ। ਜੰਮੂ ਦੀ ਲੜਾਈ ਸਤਾਰਾਂ ਸੌ ਚੁਹੱਤਰ। ਇਸ ਜਿੱਤ ਦੇ ਵਿੱਚ ਵੀ ਦੁਸ਼ਮਣ ਦੇ ਬਹੁਤ ਸਾਰੇ ਜ਼ਿਆਦੇ ਹਥਿਆਰ, ਜਿਨ੍ਹਾਂ ਵਿੱਚ ਬੰਦੂਕਾਂ ਵੀ ਸਨ, ਉਹ ਚੜ੍ਹਤ ਸਿੰਘ ਦੇ ਹੱਥ ਲੱਗੀਆਂ। ਇੱਕ ਦਿਨ ਕਿਸੇ ਮੁਹਿੰਮ ਜੰਗ ਤੋਂ ਵਿਹਲੇ ਹੋ ਕੇ ਕਿਸੇ ਦੂਸਰੀ ਮੁਹਿੰਮ ਦੀ ਤਿਆਰੀ ਸੰਬੰਧੀ ਸਿੰਘ ਆਪਣੇ ਖੇਮੇ ਤਾਣ ਕੇ ਤੰਬੂ ਲਾ ਕੇ ਬੈਠੇ ਸਨ। ਆਲੇ ਦੁਆਲੇ ਜੰਗਲਾਂ ਦਾ ਇਲਾਕਾ ਵੀ ਸੀ। ਨਵੇਂ-ਨਵੇਂ ਕਬਜ਼ੇ ਵਿੱਚ ਆਏ ਹੋਏ ਜਿਹੜੇ ਹਥਿਆਰ ਸਨ, ਚੜ੍ਹਤ ਸਿੰਘ ਉਹਨਾਂ ਨੂੰ ਦੇਖ-ਦੇਖ ਕੇ ਬੜਾ ਖੁਸ਼ ਹੋ ਰਿਹਾ ਸੀ ਤੇ ਨਾਲ ਦੇ ਸਾਥੀ ਜਰਨੈਲਾਂ ਨੂੰ ਇਹ ਵੀ ਕਹਿੰਦੇ ਰਹੇ, ਭਾਈ ਸਾਹਿਬ ਜੀ, ਆਹ ਦੂਰੋਂ ਅੱਗ ਸੁੱਟਣ ਵਾਲੇ ਹਥਿਆਰ ਜਿਹੜੇ ਆਪਣੇ ਹੱਥ ਲੱਗੇ ਬਹੁਤ ਵਧੀਆ, ਹੁਣ ਤਾਂ ਖਾਲਸਾ ਫੌਜ ਹੋਰ ਵੀ ਮਜ਼ਬੂਤ ਹੋ ਗਈ। ਇਹ ਕਹਿੰਦਿਆਂ ਕਹਿੰਦਿਆਂ ਉਹ ਜਿਸ ਬੰਦੂਕ ਨੂੰ ਹੱਥ ਵਿੱਚ ਫੜ ਕੇ ਉਸ ਬੰਦੂਕ ਦਾ ਅਸਲ ਦੇ ਵਿੱਚ ਨਿਰੀਖਣ ਕਰਨ ਲੱਗੇ ਹੋਏ ਸਨ, ਅਚਾਨਕ ਉਹਨਾਂ ਦੇ ਕੋਲੋਂ ਉਸ ਦਾ ਟਰਾਈਗਰ ਜਦ ਦੱਬਿਆ, ਉਸ ਬੰਦੂਕ ਦੇ ਵਿੱਚ ਕਿਤੇ ਬਰੂਦ ਪਹਿਲਾਂ ਪਿਆ ਹੋਇਆ ਸੀ ਜੋ ਅਜੇ ਚੱਲਿਆ ਨਹੀਂ ਸੀ, ਉਹ ਚੱਲ ਗਿਆ ਅਤੇ ਚੜ੍ਹਤ ਸਿੰਘ ਦੀ ਛਾਤੀ ਵੱਡੇ ਪੱਧਰ ਤੇ ਜ਼ਖਮੀ ਹੋ ਗਈ। ਇਲਾਜ ਵੀ ਚੱਲਿਆ, ਪਰ ਕੁਝ ਦਿਨਾਂ ਬਾਅਦ ਭਾਈ ਸਰਦਾਰ ਚੜ੍ਹਤ ਸਿੰਘ ਜੀ ਅਕਾਲ ਪੁਰਖ ਦੇ ਭਾਣੇ ਅੰਦਰ ਆਪਣੇ ਸਵਾਸਾਂ ਦੀ ਪੂੰਜੀ ਨੂੰ ਖਤਮ ਕਰਦੇ ਹੋਏ ਹਮੇਸ਼ਾ ਲਈ ਅਲਵਿਦਾ ਕਹਿ ਗਏ। ਇਸ ਇਤਿਹਾਸ ਵਿੱਚ ਹੋ ਸਕਦਾ ਹੈ ਕੁਝ ਤੱਥਾਂ ਵਿੱਚ ਉੱਪਰ ਥੱਲੇ ਹੋਇਆ ਹੋਵੇ, ਉਹਨਾਂ ਗੱਲਾਂ ਨੂੰ ਅੱਖੋਂ ਪਰੋਖੇ ਕਰਦਿਆਂ ਹੋਇਆਂ ਇਤਿਹਾਸ ਦੀ ਮੁੱਖ ਧਾਰਾ ਦੇ ਨਾਲ ਜੁੜੋ, ਆਪ ਸੁਣੋ, ਪੜ੍ਹੋ, ਵਿਚਾਰੋ ਅਤੇ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜੋੜੋ। ਇਹਨਾਂ ਗੱਲਾਂ ਦੇ ਨਾਲ ਆਪਾਂ ਅਗਲੇ ਹਫ਼ਤੇ ਫਿਰ ਨਵੇਂ ਐਪੀਸੋਡ ਵਿੱਚ ਐਤਵਾਰ ਵਾਲੇ ਦਿਨ ਦੂਸਰੀ ਕਿਸੇ ਹੋਰ ਮਿਸਲ ਦੇ ਸੰਬੰਧ ਵਿੱਚ ਸੰਖੇਪ ਇਤਿਹਾਸ ਦੀ ਗੱਲਬਾਤ ਕਰਾਂਗੇ। ਬੇਨਤੀ ਇਹ ਹੈ ਕਿ ਇਹ ਅਗਾਂਹ ਸ਼ੇਅਰ ਕਰੋ, ਸਾਂਝਾ ਕਰੋ। ਜੇ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਓ। ਕੱਲ੍ਹ ਮਿਲਦੇ ਹਾਂ ਖਾਲਿਸਤਾਨ ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਆਪਣਾ ਖਿਆਲ ਰੱਖਿਓ ਜੇ। ਸਤਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।